ਜੀ, ਬਹੁਤ ਬੁਰਾ ਹਾਲ ਆ ਸਿਵਲ ਹਸਪੀਟਲ ਦਾ। ਇੱਥੇ ਕੋਈ ਵੀ ਮਰੀਜ਼ ਆ ਜਾਵੇ, ਮੈਂ ਨਹੀਂ ਸਮਝਦਾ ਕਿ ਇੱਥੇ ਉਹਦਾ ਕੋਈ ਇਲਾਜ ਹੈਗਾ ਹੈ। ਇੱਥੇ ਸਿਰਫ ਐਮਐਲਆਰ ਕੱਟੀਆਂ ਜਾਂਦੀਆਂ ਆ। ਤੁਸੀਂ ਦੇਖ ਲਓ ਕਿ ਐਕਸਰੇ ਕਰਵਾਉਣਾ ਸੀਗਾ ਅਸੀਂ। ਸ਼ਹਿਰ ਦੀ ਮੋਸਟ ਇੰਪੋਰਟੈਂਟ ਪਰਸਨੈਲਿਟੀ ਆ, ਸਾਰਿਆਂ ਨੂੰ ਪਤਾ ਮਾਸਟਰ ਬਲੌਗਰ ਜੀ ਬਾਰੇ, ਇੱਥੋਂ ਤਿੰਨ ਚਾਰ ਵਾਰ ਇਲੈਕਸ਼ਨ ਲੜ ਚੁੱਕੇ ਨੇ ਔਰ ਸਾਰਿਆਂ ਦੇ ਦੁੱਖ ਸੁੱਖ 'ਚ ਜਾਂਦੇ ਨੇ। ਉਹਨਾਂ ਨੂੰ ਅੱਜ ਕੁਦਰਤੀ ਜਿਹੜਾ ਇਹ ਰੋਡ ਦੇ ਐਕਸੀਡੈਂਟ ਪਿੱਛੋਂ ਕੋਈ ਗੱਡੀ ਮਾਰ ਗਿਆ ਔਰ ਅਸੀਂ ਸਾਰੇ ਬਹੁਜਨ ਸਮਾਜ ਪਾਰਟੀ ਦੇ ਸਾਥੀ ਇੱਥੇ ਲੈ ਕੇ ਆਏ ਸੀਗੇ, ਪਰ ਇੱਥੇ ਡਾਕਟਰਾਂ ਨੇ ਐਕਸਰੇ ਕਰਾਉਣ ਲਈ ਭੇਜਿਆ ਔਰ ਅੱਧੇ ਘੰਟੇ ਤੋਂ ਸਾਨੂੰ ਜ਼ਿਆਦਾ ਹੋ ਗਿਆ ਇੱਥੇ ਬੈਠੇ ਨੂੰ। ਇੱਥੇ ਕੋਈ ਆ ਕੇ ਜਿੰਦੇ ਲੱਗੇ ਆ, ਕੋਈ ਆ ਕੇ ਸਾਡੇ ਇੱਥੇ ਬਾਤ ਨਹੀਂ।
ਜੇ ਆਮ ਬੰਦੇ ਨੂੰ ਜ਼ਰੂਰਤ ਪੈ ਜਾਵੇ ਤੇ ਇੱਥੇ ਕੋਈ ਇਲਾਜ ਹੀ ਹੈ ਨਹੀਂ।
ਆਮ ਬੰਦੇ ਨੂੰ ਇੱਥੇ ਤਾਂ ਅਸੀਂ ਚਲੋ ਇਹ ਐਸਐਮਓ ਨੂੰ ਮੇਅਰ ਸਾਹਿਬ ਨੇ ਫੋਨ ਕੀਤਾ, ਅਸੀਂ ਫੋਨ ਕੀਤਾ, ਆਮ ਬੰਦੇ ਤੇ ਕੋਈ ਪੁੱਛੇ ਹੈ ਨਹੀਂ ਕਿ ਇੱਥੇ ਕਿੱਦਾਂ ਇਹ ਸਿਸਟਮ ਐਸਐਮਓ ਸਾਹਿਬ, CMO ਸਾਹਿਬ ਕਿੱਦਾਂ ਚਲਾ ਰਹੇ ਆ, ਮੈਨੂੰ ਕੋਈ ਸਮਝ ਨਹੀਂ ਆਉਂਦੀ।
ਤੁਸੀਂ ਐਸਐਮਓ ਨੂੰ ਕਾਲ ਕੀਤੀ?
ਹਾਂਜੀ, ਅਸੀਂ ਐਸਐਮਓ ਸਾਹਿਬ ਨੂੰ ਫੋਨ ਕੀਤਾ ਹੈ ਕਿ ਤੁਹਾਡਾ ਐਕਸਰੇ ਅਸੀਂ ਕਰਾਉਣਾ ਸੀ, ਐਕਸਰੇ ਰੂਮ ਵੀ ਬੰਦ ਹੈ। ਪਰ ਇੱਥੇ ਮੈਂ ਨਹੀਂ ਸਮਝਦਾ ਕਿ ਔਨ ਡਿਊਟੀ ਜਿਹੜਾ ਡਾਕਟਰ ਆ ਉਹ ਵੀ ਇੰਨਾ ਅੱਛਾ ਜਿਹੜਾ ਉਹਨਾਂ ਦਾ ਰਿਸਪੌਂਸ ਆ, ਉਹ ਵੀ ਮੈਨੂੰ ਲੱਗਦਾ ਕਾਲ ਕਰਕੇ ਕਿਸੇ ਨੂੰ ਨਹੀਂ ਸੱਦਿਆ ਤੇ ਬਹੁਤ ਮਾੜਾ ਹਾਲ ਆ ਸਿਵਲ ਹਸਪਤਾਲ ਦਾ। ਐਸਡੀਐਮ ਫਗਵਾੜਾ, DC ਕਪੂਰਥਲਾ ਧਿਆਨ ਦੇਵੇ, ਨਹੀਂ ਤਾਂ ਬਹੁਜਨ ਸਮਾਜ ਪਾਰਟੀ ਨੂੰ ਕੁਛ ਨਾ ਕੁਛ ਇਹਦੇ ਬਾਰੇ ਸੋਚਣਾ ਪਵੇਗਾ।
ਅਸੀਂ ਫਗਵਾੜੇ ਤੋਂ ਬਾਈਪਾਸ ਆ ਰਹੇ ਸੀ ਭੋਗ ਤੋਂ, ਤੇ ਜਦੋਂ ਅਸੀਂ ਉੱਥੇ ਪੈਟਰੋਲ ਪੰਪ ਆ ਥਾਣੇ ਸਦਰ ਵੱਲ ਨੂੰ ਮੁੜਨਾ ਸੀਗਾ, ਅਸੀਂ ਉੱਥੋਂ ਤੁਰੇ ਆਉਂਦੇ ਸੀ, ਸਾਡੇ ਉੱਥੋਂ ਮੋੜਨਾ ਜਾਣਾ ਸੀ ਉੱਥੇ ਤੱਕ, ਤੇ ਪਿੱਛੋਂ ਗੱਡੀ ਤੇਜ਼ ਆਈ, ਸਾਨੂੰ ਚੱਕ ਕੇ ਲੈ ਗਈ ਪਿੱਛੇ ਦੂਰ ਦੂਰ ਤੱਕ ਗੱਡੀ ਸੀ ਮਾਰਿਆ ਚੱਕ ਕੇ। ਸਕੂਟਰੀ ਜਿਹੜੀ, ਸਕੂਟਰੀ ਤੇ ਮੈਂ ਤਾਂ ਲੇਖ ਰਿਹਾ ਸੀਗੇ, ਸਕੂਟਰੀ ਜਿਹੜੀ ਆ ਟੋਏ 'ਚ 200 ਫੁੱਟ ਗਾਹਾਂ ਚੜ੍ਹ ਗਈ, ਇੰਨੀ ਜ਼ੋਰ ਨਾਲ ਮਾਰਿਆ।
ਤੇ ਕੌਣ ਲਿਆਇਆ ਤੁਹਾਨੂੰ?
ਮੁੰਡਾ ਹੀ ਲੈ ਕੇ ਆਇਆ, ਉਹੀ ਉਹਨਾਂ ਦਾ ਹੀ।
ਕਿੱਥੇ?
ਗੱਡੀ ਵਾਲਾ ਹੀ।
ਜੀ, ਬਹੁਤ ਬੁਰਾ ਹਾਲ ਆ ਸਿਵਲ ਹਸਪੀਟਲ ਦਾ। ਇੱਥੇ ਕੋਈ ਵੀ ਮਰੀਜ਼ ਆ ਜਾਵੇ, ਮੈਂ ਨਹੀਂ ਸਮਝਦਾ ਕਿ ਇੱਥੇ ਉਹਦਾ ਕੋਈ ਇਲਾਜ ਹੈਗਾ ਹੈ। ਇੱਥੇ ਸਿਰਫ ਐਮਐਲਆਰ ਕੱਟੀਆਂ ਜਾਂਦੀਆਂ ਆ। ਤੁਸੀਂ ਦੇਖ ਲਓ ਕਿ ਐਕਸਰੇ ਕਰਵਾਉਣਾ ਸੀਗਾ ਅਸੀਂ। ਸ਼ਹਿਰ ਦੀ ਮੋਸਟ ਇੰਪੋਰਟੈਂਟ ਪਰਸਨੈਲਿਟੀ ਆ, ਸਾਰਿਆਂ ਨੂੰ ਪਤਾ ਮਾਸਟਰ ਬਲੌਗਰ ਜੀ ਬਾਰੇ, ਇੱਥੋਂ ਤਿੰਨ ਚਾਰ ਵਾਰ ਇਲੈਕਸ਼ਨ ਲੜ ਚੁੱਕੇ ਨੇ ਔਰ ਸਾਰਿਆਂ ਦੇ ਦੁੱਖ ਸੁੱਖ 'ਚ ਜਾਂਦੇ ਨੇ। ਉਹਨਾਂ ਨੂੰ ਅੱਜ ਕੁਦਰਤੀ ਜਿਹੜਾ ਇਹ ਰੋਡ ਦੇ ਐਕਸੀਡੈਂਟ ਪਿੱਛੋਂ ਕੋਈ ਗੱਡੀ ਮਾਰ ਗਿਆ ਔਰ ਅਸੀਂ ਸਾਰੇ ਬਹੁਜਨ ਸਮਾਜ ਪਾਰਟੀ ਦੇ ਸਾਥੀ ਇੱਥੇ ਲੈ ਕੇ ਆਏ ਸੀਗੇ, ਪਰ ਇੱਥੇ ਡਾਕਟਰਾਂ ਨੇ ਐਕਸਰੇ ਕਰਾਉਣ ਲਈ ਭੇਜਿਆ ਔਰ ਅੱਧੇ ਘੰਟੇ ਤੋਂ ਸਾਨੂੰ ਜ਼ਿਆਦਾ ਹੋ ਗਿਆ ਇੱਥੇ ਬੈਠੇ ਨੂੰ। ਇੱਥੇ ਕੋਈ ਆ ਕੇ ਜਿੰਦੇ ਲੱਗੇ ਆ, ਕੋਈ ਆ ਕੇ ਸਾਡੇ ਇੱਥੇ ਬਾਤ ਨਹੀਂ।
ਜੇ ਆਮ ਬੰਦੇ ਨੂੰ ਜ਼ਰੂਰਤ ਪੈ ਜਾਵੇ ਤੇ ਇੱਥੇ ਕੋਈ ਇਲਾਜ ਹੀ ਹੈ ਨਹੀਂ।
ਆਮ ਬੰਦੇ ਨੂੰ ਇੱਥੇ ਤਾਂ ਅਸੀਂ ਚਲੋ ਇਹ ਐਸਐਮਓ ਨੂੰ ਮੇਅਰ ਸਾਹਿਬ ਨੇ ਫੋਨ ਕੀਤਾ, ਅਸੀਂ ਫੋਨ ਕੀਤਾ, ਆਮ ਬੰਦੇ ਤੇ ਕੋਈ ਪੁੱਛੇ ਹੈ ਨਹੀਂ ਕਿ ਇੱਥੇ ਕਿੱਦਾਂ ਇਹ ਸਿਸਟਮ ਐਸਐਮਓ ਸਾਹਿਬ, CMO ਸਾਹਿਬ ਕਿੱਦਾਂ ਚਲਾ ਰਹੇ ਆ, ਮੈਨੂੰ ਕੋਈ ਸਮਝ ਨਹੀਂ ਆਉਂਦੀ।
ਤੁਸੀਂ ਐਸਐਮਓ ਨੂੰ ਕਾਲ ਕੀਤੀ?
ਹਾਂਜੀ, ਅਸੀਂ ਐਸਐਮਓ ਸਾਹਿਬ ਨੂੰ ਫੋਨ ਕੀਤਾ ਹੈ ਕਿ ਤੁਹਾਡਾ ਐਕਸਰੇ ਅਸੀਂ ਕਰਾਉਣਾ ਸੀ, ਐਕਸਰੇ ਰੂਮ ਵੀ ਬੰਦ ਹੈ। ਪਰ ਇੱਥੇ ਮੈਂ ਨਹੀਂ ਸਮਝਦਾ ਕਿ ਔਨ ਡਿਊਟੀ ਜਿਹੜਾ ਡਾਕਟਰ ਆ, ਉਹ ਵੀ ਇੰਨਾ ਅੱਛਾ ਜਿਹੜਾ ਉਹਨਾਂ ਦਾ ਰਿਸਪੌਂਸ ਆ, ਉਹ ਵੀ ਮੈਨੂੰ ਲੱਗਦਾ ਕਾਲ ਕਰਕੇ ਕਿਸੇ ਨੂੰ ਨਹੀਂ ਸੱਦਿਆ ਤੇ ਬਹੁਤ ਮਾੜਾ ਹਾਲ ਆ ਸਿਵਲ ਹਸਪਤਾਲ ਦਾ। ਐਸਡੀਐਮ ਫਗਵਾੜਾ, DC Kapurthala ਧਿਆਨ ਦੇਵੇ, ਨਹੀਂ ਤਾਂ ਬਹੁਜਨ ਸਮਾਜ ਪਾਰਟੀ ਨੂੰ ਕੁਛ ਨਾ ਕੁਛ ਇਹਦੇ ਬਾਰੇ ਸੋਚਣਾ ਪਵੇਗਾ।